ਸਹੀ ਵਾਪਸ ਲੈ ਲਈ ਇਸ ਇਸ ਜਿੱਤ ਨੂੰ ਕਿਸ ਤੇ ਕਿਹਾਂ ਦੇਖਦੇ ਦੇਖੋ ਜਿਹੜੀ ਆਮ ਆਦਮੀ ਪਾਰਟੀ ਦੀ ਲੈਂਡ ਪੋਲਿੰਗ ਪਾਲਿਸੀ ਨਹੀਂ ਅਜਾੜਾ ਪਾਲਿਸੀ ਸੀ ਇਸ ਦਾ ਸਾਰੇ ਹੀ ਪੰਜਾਬ ਦੇ ਵਾਸੀਆਂ ਨੇ ਕਿਸਾਨਾਂ ਨੇ ਸਾਡੇ ਹੋਰ ਵੀ ਜਿਹੜੇ ਜ਼ਿਮੀਂਦਾਰ ਭਰਾar ਸੀ ਉਸ ਵਰਗ ਨਾਲ ਜਿਹੜੇ ਜੁੜੇ ਹੋਏ ਸੀ ਸਭ ਨੇ ਇਸ ਦਾ ਡਟ ਕੇ ਵਿਰੋਧ ਕੀਤਾ ਕਿਉਂਕਿ ਇਹ ਜਿਹੜੀ ਪਾਲਿਸੀ ਸੀ ਇਹ ਪੰਜਾਬ ਨੂੰ ਉਜਾੜਨ ਵਾਲੀ ਪਾਲਿਸੀ ਸੀ ਇਹ ਪਾਲਿਸੀ ਤਾਂ ਕੇਜਰੀਵਾਲ ਹੁਣੀ ਆਪਣੇ ਸੁਸ਼ੋਧਿਆ ਸਾਹਿਬ ਸਤਿੰਦਰ ਜੈਨ ਜੀ ਸਿਰਫ ਇਸ ਕਰਕੇ ਲੈ ਕੇ ਆਏ ਸੀ ਕਿ ਕਿਸੇ ਨਾ ਕਿਸੇ ਢੰਗ ਦੇ ਨਾਲ ਪ੍ਰਾਪਰਟੀ ਨੂੰ ਇਕੱਠਾ ਕਰਕੇ ਇੱਕ ਕਾਰਪੋਰੇਟ ਸੈਕਟਰ ਨੂੰ ਦਿੱਤੀ ਜਾਵੇ ਜਿਸ ਦਾ ਸਾਰੇ ਹੀ ਪੰਜਾਬੀਆਂ ਨੇ ਵਿਰੋਧ ਕੀਤਾ ਮੈਂ ਅਸੀਂ ਵੀ ਪਸਾਰੇ ਭਰਾਵਾਂ ਦੇ ਨਾਲ ਰਲ ਕੇ ਵਿਰੋਧ ਕੀਤਾ ਔਰ ਪਹਿਲੇ ਦਿਨ ਤੋਂ ਅਸੀਂ ਕਹਿ ਰਹੇ ਸੀ ਕਿ ਇਹ ਜਿਹੜੀ ਪਾਲਿਸੀ ਆ ਇਹ ਗੈਰਕਾਨੂੰਨੀ ਪਾਲਿਸੀ ਆ ਇਲੀਗਲ ਪਾਲਿਸੀ ਆ ਜਿਸ ਚੀਜ਼ ਨੂੰ ਇਹ ਮੱਦੇਨਜ਼ਰ ਰੱਖਦੇ ਹੋਇਆ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਸਾਰੇ ਆਰਡਰ ਦੇ ਵਿੱਚ ਮੈਂਸ਼ਨ ਕੀਤਾ ਕਿ ਪੰਜਾਬ ਦੀ ਇਸ ਮੌਜੂਦਾ ਸਰਕਾਰ ਨੇ ਕਿਸੇ ਵੀ ਢੰਗ ਦੇ ਨਾਲ ਇਸ ਪਾਲਿਸੀ ਨੂੰ ਲੀਗਲੀ ਲੋਕਾਂ ਦੇ ਵਿੱਚ ਸੋਸ਼ਲ ਇੰਪੈਕਟ ਅਸੈਸਮੈਂਟ ਡਾਟਾ ਇਕੱਠੇ ਕਰਕੇ ਨਹੀਂ ਲੈਂਦਾ ਕਹਿਣ ਦਾ ਭਾਵ ਇਸ ਪਾਲਿਸੀ ਨਾਲ ਹਜ਼ਾਰਾਂ ਲੱਖਾਂ ਲੋਕ ਜਿਹੜੇ ਸੀ ਬੇਕਾਰ ਹੋਣੇ ਸੀ ਹਜ਼ਾਰਾਂ ਲੱਖਾਂ ਲੋਕਾਂ ਦਾ ਰੋਜ਼ਗਾਰ ਜਾਣਾ ਸੀ ਜਿਸ ਕਰਕੇ ਸਾਰਾ ਪੰਜਾਬ ਜਿਹੜਾ ਸੀ ਉੱਠ ਕੇ ਇਸ ਪਾਲਿਸੀ ਦੇ ਵਿਰੋਧ ਖੜਾ ਹੋ ਗਿਆ ਅੱਜ ਮੈਂ ਕਹਿਣਾ ਕਿ ਜਿਹੜੀ ਜਿੱਤ ਆ ਉਹ ਸਾਡੇ ਪੰਜਾਬ ਦੇ ਪੰਜਾਬੀਆਂ ਦੀ ਹੋਈ ਆ ਨੰਬਰ 1 ਔਰ ਦੂਸਰਾ ਜਿਹੜੇ ਪੰਜਾਬੀ ਆ ਇਹ ਗੱਲ ਸਰਕਾਰਾਂ ਨੂੰ ਸਮਝਣੀ ਚਾਹੀਦੀ ਆ ਕਿ ਜਦੋਂ ਧਾਰ ਲੈਣ ਤੇ ਉਦੋਂ ਆਪਣਾ ਸਾਰਾ ਹੱਕ ਲੈ ਕੇ ਛੱਡਦੇ ਨੇ ਔਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਮੈਂ ਤਾਂ ਕਵਾਂਗਾ ਜੀ ਇਹ ਬੇਅਕਲਿਆਂ ਦੀ ਸਰਕਾਰ ਆ ਜਿਨ੍ਹਾਂ ਨੂੰ ਕੋਈ ਕਾਨੂੰਨੀ ਸਮਝ ਨਹੀਂ ਗਈ ਹਰੇਕ ਚੀਜ਼ ਪਹਿਲਾਂ ਉਹ ਏ ਵਾਲੇ ਪਾਸੇ ਕਰਦੇ ਨੇ ਫਿਰ ਬੀ ਵਾਲੇ ਪਾਸੇ ਕਰਦੇ ਆ ਪਹਿਲੋਂ ਆਪਣੇ ਮੰਤਰੀਆਂ ਨੂੰ ਕ腐ਸ਼ਨ ਵਿੱਚ ਫੜਨਗੇ ਫਿਰ ਉਹਨਾਂ ਆਪਣੇ ਮੰਤਰੀਆਂ ਨੂੰ ਛੱਡ ਕੇ ਕਲੀਨ ਚੈਟ ਦੇਣਗੇ ਖੁਦ ਹੀ ਉਹਨਾਂ ਨੂੰ ਕ腐ਟ ਕਹਿੰਦੇ ਨੇ ਖੁਦ ਹੀ ਉਹਨਾਂ ਨੂੰ ਕਹਿੰਦੇ ਜੀ ਇਨੋਸੈਂਟ ਹੋ ਗਿਆ ਸੋ ਕਹਿਣ ਦਾ ਭਾਵ ਪਹਿਲੋਂ ਇਹ ਗੈਰ ਕਾਨੂੰਨੀ ਪਾਲਿਸੀ ਇਹ ਲੈ ਕੇ ਆਏ ਅੱਜ ਕਹਿੰਦੇ ਜੀ ਪਾਲਿਸੀ ਅਸੀਂ ਵਾਪਸ ਲੈ ਲਈ ਪਾਲਿਸੀ ਇਹਨਾਂ ਨੇ ਵਾਪਸ ਕੋਈ ਮਰਜ਼ੀ ਨਾਲ ਨਹੀਂ ਲਈ ਜਦੋਂ ਸਾਰੇ ਪੰਜਾਬ ਦਾ ਆਵਾਮ ਉੱਠ ਕੇ ਖੜਾ ਹੋ ਗਿਆ ਕਿ ਲੋਕਾਂ ਨੇ ਪਿੰਡਾਂ ਦੇ ਵਿੱਚ ਇਸ ਆਮ ਆਦਮੀ ਪਾਰਟੀ ਦਾ ਵੜਨਾ ਮੁਸ਼ਕਲ ਕਰ ਦਿੱਤਾ ਤੇ ਤਾਂ ਜਾ ਕੇ ਇਸ ਆਮ ਆਦਮੀ ਪਾਰਟੀ ਨੂੰ ਲੋਕਾਂ ਦੇ ਅੱਗੇ ਵਿਰੋਧ ਦੇ ਅੱਗੇ ਰੋਧ ਦੇ ਅੱਗੇ ਝੁਕਣਾ ਪਿਆ ਔਰ ਲੋਕਾਂ ਦੀ ਜਿੱਤ ਆ ਮੈਂ ਕਹਾਂਗਾ ਸਾਰੇ ਪੰਜਾਬ ਦੇ ਵਾਸੀ ਅੱਜ ਇਸ ਲੈਂਡ ਪੁਲਿੰਗ ਪਾਲਿਸੀ ਦੇ ਖਤਮ ਹੋਣ ਦੇ ਵਧਾਈ ਦੇ ਪਾਤਰ ਨੇ ਔਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਇਹ ਇਸ ਤੋਂ ਘਟਿਆ ਸਰਕਾਰ ਮੈਂ ਕਹਿੰਦਾ ਹਿੰਦੁਸਤਾਨ ਚ ਨਹੀਂ ਹੋ ਸਕਦੀ। ਤੁਹਾਨੂੰ ਸਮਝ ਮਿਲਿਆ ਸਰ? ਸਬਕ ਨਹੀਂ ਮਿਲਿਆ। ਸਬਕ ਤਾਂ ਬਹੁਤ ਛੋਟੀ ਜੀ ਚੀਜ਼ ਆ। ਸਬਕ ਤਾਂ ਕੇਜਰੀਵਾਲ ਨੂੰ ਦਿੱਲੀ ਮਿਲ ਗਿਆ ਸੀ। ਇਸ ਸਬਕ ਤੋਂ ਬਾਅਦ ਦਿੱਲੀ ਵਾਲਿਆਂ ਨੇ ਇੱਧਰ ਪੰਜਾਬ ਵਾਲ ਨੂੰ ਮੂੰਹ ਚੁੱਕ ਲਿਆ ਸੀ। ਅੱਜ ਇਹਨਾਂ ਨੂੰ ਇਸ ਚ ਗੱਲ ਦੀ ਸਮਝ ਆ ਗਈ ਕਿ ਤੁਹਾਡਾ ਦਿੱਲੀ ਵਾਲਿਆਂ ਦਾ ਪੰਜਾਬ ਦੇ ਨਾਲ ਕੋਈ ਵੀ ਵਾਸਤਾ ਨਹੀਂ ਹੈਗਾ। ਅਸੀਂ ਹਿੰਦੂ ਸਿੱਖ ਸਾਰੇ ਵਰਗ ਪੰਜਾਬ ਦੇ ਇੱਕ ਹਾਂ। ਔਰ ਜਦੋਂ ਵੀ ਸਾਨੂੰ ਕੋਈ ਐਹੋ ਜੀ ਮੁਸੀਬਤ ਦਾ ਸਾਹਮਣਾ ਕਰਨਾ ਪੈਂਦਾ ਅਸੀਂ ਇੱਕਜੁੱਟ ਹੋ ਕੇ ਇੱਕ ਮਨ ਹੋ ਕੇ ਅਸੀਂ ਲੜਾਈ ਲੜਦੇ ਆ ਕਾਨੂੰਨੀ ਤੌਰ ਤੇ ਔਰ ਜਿਹੜਾ ਆਪਣਾ ਵਿਦਰੋਹ ਵੀ ਆ ਉਹ ਅਸੀਂ ਪ੍ਰਦਰਸ਼ਨ ਦੇ ਰੂਪ ਦੇ ਵਿੱਚ ਅਸੀਂ ਸਰਕਾਰ ਦੇ ਅੱਗੇ ਰੱਖਦੇ ਆ ਕਦੇ ਵੀ ਅਸੀਂ ਕਾਨੂੰਨ ਨੂੰ ਆਪਣੇ ਹੱਥ ਵਿੱਚ ਨਹੀਂ ਲੈਂਦੇ ਔਰ ਹਮੇਸ਼ਾ ਹੀ ਕਾਨੂੰਨੀ ਤੌਰ ਤੇ ਸਾਡੇ ਸਾਰੇ ਪਰਿਵਾਰਾਂ ਨੇ ਖੜੇ ਹੋ ਕੇ ਇੱਕ ਮਨ ਇੱਕਜੁੱਟ ਹਿੰਦੂ ਸਿੱਖ ਪਰਿਵਾਰਾਂ ਨੇ ਏਕਤਾ ਦਿਖਾਈ ਜਿਸ ਦੇ ਸਾਹਮਣੇ ਅੱਜ ਇਸ ਆਮ ਆਦਮੀ ਪਾਰਟੀ ਦੀ ਨਕਮੀ ਘਟੀਆ ਬੇਸਮਝ ਤੇ ਮੈਂ ਕਵਾਂਗੇ ਜਿਨ੍ਹਾਂ ਨੂੰ ਬਿਲਕੁਲ ਪਤਾ ਨਹੀਂ ਪੰਜਾਬ ਦੀ ਪੰਗੋਲਕ ਸਥਿਤੀ ਦਾ ਉਹਨੂੰ ਅੱਜ ਹਾਰ ਦਾ ਸਾਹਮਣਾ ਕਰਨਾ ਪਿਆ ਕਹਿਣ ਦਾ ਭਾਵ ਅੱਜ ਇਸ ਆਮ ਆਨਵਾਦਵੀ ਪਾਰਟੀ ਦੀ ਸਰਕਾਰ ਨੂੰ ਥੁੱਕ ਕੇ ਛੱਟਣਾ ਪਿਆ ਬਹੁਤ ਬਹੁਤ ਸਾਰੇ ਹੀ ਮੀਡੀਆ ਪਰਸਨ ਦਾ ਜਿਨ੍ਹਾਂ ਨੇ ਇਸ ਮਹਮੇਂ ਦੇ ਵਿੱਚ ਸਾਰੇ ਪੰਜਾਬ ਦੀ ਆਵਾਮ ਦਾ ਸਾਥ ਦਿੱਤਾ ਔਰ ਸਾਰੇ ਹੀ ਕਿਸਾਨ ਭਰਾਵਾਂ ਦਾ ਸਾਰੇ ਹਿੰਦੂ ਭਰਾਵਾਂ ਦਾ ਪੰਜਾਬੀ ਏਕਤਾ ਦਾ ਸਭ ਦਾ ਧੰਨਵਾਦ ਬਹੁਤ ਬਹੁਤ ਧੰਨਵਾਦ ਜੀ ਹਾਂਜੀ ਬਈ ਜੀ ਨਾ ਮੇਰਾ ਨਾਮ ਹਰਜੋਤ ਸਿੰਘ ਆ ਜੀ ਪਿੰਡ ਮੇਰਾ ਮਾਲਕਾ ਤੇ ਅਸੀਂ ਜੋ ਇਹ ਸਰਕਾਰ ਨੇ ਲੈਂਡ ਪੂਲਿੰਗ ਨੀਤੀ ਬਣਾਈ ਸੀਗੀ ਉਹਦਾ ਪੂਰਾ ਵਿਰੋਧ ਕੀਤਾ ਸੀ ਤੇ ਇਸ ਕਰਕੇ ਸਰਕਾਰ ਨੇ ਹੁਣ ਇਹ ਜਿਹੜੀ ਲੈਂਡ ਪੂਲਿੰਗ ਨੀਤੀ ਹੈ ਵਾਪਸ ਲੈ ਲਈ ਆ ਤੇ ਅਸੀਂ ਇਸ ਕਰਕੇ ਸਾਰੇ ਕਿਸਾਨ ਮਜ਼ਦੂਰਾਂ ਦਾ ਸਾਰਿਆਂ ਦੀ ਏਕਤਾ ਦਾ ਧੰਨਵਾਦ ਕਰਦੇ ਆ ਤੇ ਅਸੀਂ ਦੂਜਾ ਧੰਨਵਾਦ ਕਰਦੇ ਆ ਸਰਦਾਰ ਵਿਕਰਮ ਸਿੰਘ ਸਿੱਧੂ ਜੀ ਦਾ ਜਿਨ੍ਹਾਂ ਨੇ ਸਾਨੂੰ ਇਹ ਸਾਡੇ ਮੋਢੇ ਨਾਲ ਮੋਢਾ ਲਾ ਕੇ ਸਾਡੇ ਨਾਲ ਖੜੇ ਤੇ ਇਹਨਾਂ ਨੇ ਸਾਡੀ ਹੈਲਪ ਕੀਤੀ ਕੋਰਟ ਦੇ ਵਿੱਚ ਸਟੇ ਵੀ ਲਾਇਆ ਤੇ ਜਿੱਤ ਉਹ ਸਾਨੂੰ ਪੰਜਾਬ ਹਰਿਆਣਾ ਹਾਈ ਕੋਰਟ ਤੋਂ ਰਾਤ ਵੀ ਮਿਲ ਗਈ ਸੀਗੀ ਤੇ ਇਸ ਕਰਕੇ ਅਸੀਂ ਧੰਨਵਾਦੀ ਹਾਂ ਸਾਰਿਆਂ ਦੇ ਤੇ ਧੰਨਵਾਦ ਹੈ ਕਿ ਜਿੱਤ ਹੋਈ ਹੈ ਇੱਕ ਵੱਡੀ ਜਿੱਤ ਹੋਈ ਹੈ ਕਿਉਂਕਿ ਸਰਕਾਰ ਕਦੀ ਬੈਕਫੁੱਟ ਤੇ ਨਹੀਂ ਜਾਂਦੀ ਔਰ ਤੁਹਾਡੇ ਮਾਮਲੇ ਦੇ ਵਿੱਚ ਇੰਨੀ ਛੇਤੀ ਕਿਉਂਕਿ ਤੁਸੀਂ ਸਟੇ ਲਿੱਤਾ ਸੀ ਇਹ ਚੰਨ ਦਿਨਾਂ ਦਾ ਹੀ ਬਿਲਕੁਲ ਜੀ ਬਿਲਕੁਲ ਅਸੀਂ ਇਹ ਗੱਲ ਬਿਲਕੁਲ ਕਹਿਣੀ ਚਾਹੁੰਦੇ ਹਾਂ ਕਿਉਂਕਿ ਸਰਕਾਰ ਨੂੰ ਮੂੰਹ ਦੀ ਖਾਣੀ ਪਈ ਆ ਤੇ ਸਰਕਾਰ ਨੇ ਗੁੱਡੇ ਟਕੇ ਆ ਜਿਹੜੇ ਸਾਡੇ ਸੰਘਰਸ਼ ਦੇ ਅੱਗੇ ਤੇ ਔਰ ਸਾਡੇ ਮੰਨ ਲਓ ਜੋ ਵੀ ਸਾਡੇ ਵਕੀਲਾਂ ਨੇ ਜਾਂ ਸਾਡੇ ਕੋਰਟ ਨੇ ਸਾਨੂੰ ਸਟੇਟਤੀ ਸੀਗੀ ਇਸ ਕਰਕੇ ਸਰਕਾਰ ਨੂੰ ਮੂੰਹ ਦੀ ਖਾਣੀ ਪਈ ਉਹਨਾਂ ਨੂੰ ਸਰਕਾਰ ਨੂੰ ਝੁਕਣਾ ਪਿਆ ਸਾਡੇ ਕਿਸਾਨਾਂ ਤੇ ਮਜ਼ਦੂਰਾਂ ਦੇ ਇਕਤਾ ਦੀ ਸੰਘਰਸ਼ ਦੇ ਅੱਗੇ ਉਹਨਾਂ ਨੂੰ ਝੁਕਣਾ ਪਿਆ ਜੀ ਅੱਗੇ ਵੀ ਜੇ ਸਰਕਾਰ ਇਹਦੇ ਕੋਈ ਕਦਮ ਚੱਕਦੀ ਹੈ ਤਾਂ ਬਿਲਕੁਲ ਜੀ ਬਿਲਕੁਲ ਅਸੀਂ ਡਟ ਕੇ ਵਿਰੋਧ ਕਰਾਂਗੇ ਜੇਕਰ ਫੇਰ ਵੀ ਸਰਕਾਰ ਕਿਤੇ ਕੋਈ ਇਸ ਤਰ੍ਹਾਂ ਦਾ ਕਦਮ ਚੱਕਦੀ ਆ ਤੇ ਅਸੀਂ ਪੂਰਾ ਜਣੀ ਡਟ ਕੇ ਵਿਰੋਧ ਕਰਾਂਗੇ ਅਸੀਂ ਕਿਸੇ ਵੀ ਕੀਮਤ ਤੇ ਇਸ ਤਰ੍ਹਾਂ ਦੀਆਂ ਮਾਰੂ ਨੀਤੀਆਂ ਨੂੰ ਅਸੀਂ ਲਾਗੂ ਨਹੀਂ ਹੋਣ ਦੇਵਾਂਗੇ ਜੀ ਐ ਪੁਲਿਸ ਸਰਕਾਰ ਕੋਕੋਂ ਵਾਪਸ ਲੈ ਲਤੀ ਹੈ ਲੈ ਕੋਣੀ ਇਸ ਚੀਜ਼ ਨੂੰ ਕਿਸ ਤੱਕ ਦੇਖਦੇ ਮੇਰਾ ਨਾਮ ਦੀਦਾਰ ਸਿੰਘ ਆ ਪਿੰਡ ਮੇਰਾ ਮਲਕਾ ਜਗਰਾਉਂ ਦੇ ਨਾਲ ਸਾਡਾ ਪਿੰਡ ਆ ਜੀ ਸਾਡੇ 511 ਏਕੜ ਤਿੰਨ ਪਿੰਡਾਂ ਦੀ ਜ਼ਮੀਨ ਆ ਜਿਹੜੀ ਲੈਂਡ ਪੂਲਿੰਗ ਨੀਤੀ ਦੇ ਅਧੀਨ ਆਉਂਦੀ ਸੀਗੀ ਅੱਜ ਜੋ ਲੈਂਡ ਪੂਲ ਨੂੰ ਨੀਤੀ ਹੈ ਸਰਕਾਰ ਵੱਲੋਂ ਵਾਪਸ ਲਈ ਗਈ ਆ ਅੱਜ ਇੱਕ ਸਰਕਾਰ ਤੇ ਦਬਾਅ ਪਿਆ ਸੀ ਕਿਸਾਨ ਮਜ਼ਦੂਰ ਏਕਤਾ ਸਾਰਿਆਂ ਇਕਦਾਂ ਉਹ ਦਬਾਅ ਹੇਠ ਸਰਕਾਰ ਨੇ ਜਿਹੜੀ ਪਾਲਿਸੀ ਵਾਪਸ ਲਈ ਆ ਮੈਂ ਸਾਰੇ ਹੀ ਕਿਸਾਨ ਵੀਰਾਂ ਦਾ ਮਜ਼ਦੂਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਸਰਕਾਰ ਤੇ ਸਾਡੇ ਆਸਾਸ ਦੇ ਕੇ ਪ੍ਰੈਸ਼ਰ ਬਣਾ ਕੇ ਰੱਖਿਆ ਜਿਸ ਨੂੰ ਇਸ ਅੱਗੇ ਸਰਕਾਰ ਨੂੰ ਝੁਕਣਾ ਪਿਆ ਕਿਉਂਕਿ ਇੱਕ ਮੈਂ ਧੰਨਵਾਦ ਕਰਦਾ ਹਾਈ ਕੋਰਟ ਪੰਜਾਬ ਹ ਹਰਿਆਣਾ ਹਾਈ ਕੋਰਟ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਸਟੇ ਦੇ ਕੇ ਬਹੁਤ ਵੱਡੀ ਰਾਤ ਦਿੱਤੀ ਸੀ ਕਿਉਂਕਿ ਕੋਰਟ ਦੇ ਅੱਗੇ ਜਦੋਂ ਇਹਨਾਂ ਦੇ ਕੋਲੇ ਫਿਰ ਕੋਈ ਗੱਲ ਨਹੀਂ ਰਹਿ ਜਾਂਦੀ ਸੀ ਜਦੋਂ ਕੋਰਟ ਵੱਲੋਂ ਸਟੇ ਦਿੱਤਾ ਗਿਆ ਇਹਨਾਂ ਨੂੰ ਸਮਝ ਨਹੀਂ ਆਉਂਦੀ ਸੀ ਕੀ ਕਰਾਂਗੇ ਕਿਉਂਕਿ ਦੋ ਗੱਲਾਂ ਹੋ ਗਈਆਂ ਸੀ ਇੱਕ ਤਾਂ ਕੋਰਟ ਵੱਲੋਂ ਸਟੇ ਮਿਲ ਗਿਆ ਦੂਜਾ ਜਿਹੜਾ ਸੰਘਰਸ਼ ਸੀ ਸੰਘਰਸ਼ ਨੇ ਇਹਨਾਂ ਜੁਰ ਫੜ ਲਿਆ ਸੀ ਕਿ ਸਰਕਾਰ ਨੂੰ ਆਪਣੇ ਗੋਡੇ ਟੇਕਣੇ ਪੈਗੇ ਕਿਸਾਨਾਂ ਦੇ ਅੱਗੇ ਮੈਂ ਧੰਨਵਾਦ ਕਰਦਾ ਸਾਡੇ ਸਿੱਧੂ ਸਾਹਿਬ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਕੋਡ ਦੀ ਜਿਹੜੀ ਪ੍ਰਕਿਰਿਆ ਸੀ ਉਸ ਨੂੰ ਲਾਲ ਲੈ ਕੇ ਸਾਡੇ ਨਾਲ ਮੋਢਾ ਨਾਲ ਮੋਢਾ ਲਾ ਕੇ ਤੁਰਿਆ ਮੈਂ ਸਿੱਧੂ ਸਾਹਿਬ ਦਾ ਵੀ ਧੰਨਵਾਦ ਕਰਦਾ ਮੈਂ ਸਭ ਫਿਰ ਕਿਸਾਨਾਂ ਵੀਰਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਏਕਾ ਵਿਸ਼ਵਾਸ ਸਾਡੇ ਤੇ ਰੱਖਿਆ ਤੇ ਸਾਨੂੰ ਅੱਗੇ ਲਾ ਕੇ ਤੋਰਿਆ ਤੇ ਸਾਡਾ ਸਾਥ ਦਿੱਤਾ